ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ। ਰਵ ਰਹਿਆ ਸਰਬੱਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨ ਸਜਾਏ ਜੋ ਨਿਮਖ ਮੈਂ ਹੈ। ਸੋ ਅਲਪ ਸੁਖ ਭਣੀਐ। ਜੇ ਵਡ ਭਾਗ ਹੋਵੈ ਵਡ ਭਾਗੀ, ਜੇ ਵਡ ਭਾਗ ਹੋਵੈ ਵਡ ਮੇਰੇ, ਜਨ ਮਿਲਦਿਆਂ ਢਿੱਲ ਨਾ ਲਾਈਐ। ਹਰ ਜਨ ਅੰਮ੍ਰਿਤ ਕੁੰਟ ਸਰਨੀਕੇ, ਵਡ ਭਾਗੀ ਨਿਤ ਨਵਾਈਐ। ਰਾਮ ਮੋਕੋ ਹਰ ਜਨ ਕਰ ਲਾਈਐ, ਹਉ ਪਾਣੀ ਪੱਖਾ ਪੀਸੋ ਸੰਤ ਆਗੈ। ਪਗ ਮਲ ਮਲ ਧੂਰ ਮੁਖ ਲਾਈਐ। ਪਾਣੀ ਢੋਵਾਂ ਤੇ ਪੱਖਾ ਫੇਰਾਂ, ਦਾਤਾ ਤੇਰੀਆਂ ਸੰਗਤਾਂ ਦਾ। ਪਾਣੀ ਢੋਵਾਂ ਤੇ ਪੱਖਾ ਫੇਰਾਂ, ਦਾਤਾ ਤੇਰੀਆਂ ਸੰਗਤਾਂ ਦਾ।
ਪਾਣੀ ਢੋਵਾਂ ਤੇ ਪੱਖਾ ਫੇਰਾਂ, ਦਾਤਾ ਤੇਰੀਆਂ ਸੰਗਤਾਂ ਦਾ। ਪਾਣੀ ਢੋਵਾਂ ਤੇ ਪੱਖਾ ਫੇਰਾਂ, ਦਾਤਾ ਤੇਰੀਆਂ ਸੰਗਤਾਂ ਦਾ।
ਪਾਣੀ ਢੋਵਾਂ ਤੇ ਪੱਖਾ ਫੇਰ, ਦਾਤਾ ਤੇਰੀਆਂ ਸੰਗਤਾਂ ਦਾ। ਤੇਰਾ ਤੇ ਪਾਣੀ ਢੋਵਾਂ, ਦਾਤਾ ਤੇਰੀਆਂ ਸੰਗਤਾਂ ਦਾ।
ਪਾਣੀ ਢੋਵਾਂ ਤੇ ਪੱਖਾ ਫੇਰਾ, ਦਾਤਾ ਤੇਰੀਆਂ ਸੰਗਤਾਂ ਦਾ। ਪਾਣੀ ਢੋਵਾਂ ਤੇ ਪੱਖਾ ਫੇਰਾ, ਦਾਤਾ ਤੇਰੀਆਂ ਸੰਗਤਾਂ ਦਾ।
ਦਾਤਾ ਤੇਰੀਆਂ ਜੀ ਸੰਗਤਾਂ ਦਾ, ਦਾਤਾ ਤੇਰੀਆਂ ਜੀ ਸੰਗਤਾਂ ਦਾ।
ਦਾਤਾ ਤੇਰੀਆਂ ਜੀ ਸੰਗਤਾਂ ਦਾ, ਦਾਤਾ ਤੇਰੀਆਂ ਜੀ ਸੰਗਤਾਂ ਦਾ।
ਦਾਤਾ ਤੇਰੀਆਂ ਜੀ ਸੰਗਤਾਂ ਦਾ, ਦਾਤਾ ਤੇਰੀਆਂ ਜੀ ਸੰਗਤਾਂ ਦਾ।
ਦਾਤਾ ਤੇਰੀਆਂ ਜੀ ਸੰਗਤਾਂ ਦਾ, ਦਾਤਾ ਤੇਰੀਆਂ ਜੀ ਸੰਗਤਾਂ ਦਾ।
ਪੱਖਾ ਫੇਰਾਂ ਤੇ ਪਾਣੀ, ਪੱਖਾ ਫੇਰਾਂ ਤੇ ਪਾਣੀ ਢੋਵਾਂ, ਦਾਤਾ ਤੇਰੀਆਂ ਸੰਗਤਾਂ ਦਾ। ਫੇਰਾਂ ਤੇ ਪਾਣੀ ਢੋਵਾਂ, ਦਾਤਾ ਤੇਰੀਆਂ ਸੰਗਤਾਂ ਦਾ।
ਪੱਖਾ ਫੇਰਾਂ ਤੇ ਪਾਣੀ ਢੋਵਾਂ, ਦਾਤਾ ਤੇਰੀਆਂ ਸੰਗਤਾਂ ਦਾ। ਪੱਖਾ ਫੇਰਾਂ ਤੇ ਪਾਣੀ ਢੋਵਾਂ, ਦਾਤਾ ਤੇਰੀਆਂ ਸੰਗਤਾਂ ਦਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋੜਾਂ ਬ੍ਰਹਮੰਡਾਂ ਦੇ ਮਾਲਕ ਸਬਤ ਅਵਤਾਰ ਸੰਸਾਰ ਦੇ ਸਾਂਝੇ ਰਹਿਬਰ ਦਸਾਂ ਪਾਤਸ਼ਾਹੀ ਜਗਦੀ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ ਅੰਮ੍ਰਿਤ ਵੇਲ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਅਤੇ ਸਵਾਸਾਂ ਨੂੰ ਸਫਲ ਬਣਾ ਰਹੇ ਹੋ, ਵਡਭਾਗੀ ਹੋ। ਅੰਮ੍ਰਿਤ ਵੇਲ ਦਾ ਜਾਗਣਾ, ਜੇ ਕੋ ਜਾਗੈ ਨਿਤ, ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੈ ਚਿੱਤ। ਵਿਦਵਾਨਾਂ ਦਾ ਕਥਨ ਹੈ ਕਿ ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ ਭਾਈ, ਇਹਦੇ ਨਾਲ ਉਮਰ ਵੱਧਦੀ ਹੈ। ਅਤੇ ਦੂਜਾ ਸਾਹਿਬ ਆਵੈ ਚਿੱਤ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਮਨੁੱਖ ਫਿਰ ਯਾਦ ਕਰਦਾ, ਉਹਦੇ ਗੁਣ ਗਾਉਂਦਾ ਹੈ। ਆਪਾਂ ਕੱਲ੍ਹ ਸ਼ਬਦ ਦੀ ਵਿਚਾਰ ਕਰ ਰਹੇ ਸੀ, ਜੇ ਵੱਡ ਭਾਗ ਹੋਵੇ ਵੱਡ ਮਨ ਵੱਡ ਮੇਰੇ ਜਨ ਮਿਲਦਿਆਂ ਢਿੱਲ ਨ ਲਾਈਐ। ਅੱਗੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਹ ਸ਼ਬਦ ਦੀ ਵਿਚਾਰ ਕਰ ਰਹੇ ਸੀ ਆਪਾਂ। ਵੱਡ ਭਾਗੀ ਕੌਣ ਬਣਦਾ? ਜਿਹਦੇ ਚੰਗੇ ਕਰਮ ਕੀਤੇ ਹਨ, ਜਿਨ੍ਹਾਂ ਦੇ ਮਸਤਕ ਤੇ ਚੰਗੇ ਕਰਮ ਜਾਗ ਪੈਂਦੇ ਹਨ। ਉਹ ਸੰਗਤ ਕਰਦਾ ਹੈ, ਉਹ ਸਿਮਰਨ ਕਰਦਾ ਹੈ। ਹੁਣ ਮਹਾਰਾਜ ਕਹਿੰਦੇ, ਹਰ ਜਨ ਅੰਮ੍ਰਿਤ ਕੁੰਟ ਸਰਨੀਕੇ, ਵੱਡ ਭਾਗੀ ਨਿਤ ਨਵਾਈਐ। ਪ੍ਰਭੂ ਦੇ ਸੇਵਕ ਗੁਰਸਿੱਖ ਸਾਧੂ ਜਨ ਆਪ ਸੰਗਤਾਂ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਸੋਹਣੇ ਚਸ਼ਮੇ ਤੇ ਆਪਾਂ ਕੇ ਲਈ ਬੈਠੇ ਹਾਂ।
ਸੋਹਣੇ ਸਰੋਵਰ ਹਨ ਸਤਿਗੁਰੂ ਜੀ, ਸੋਹਣੇ ਚਸ਼ਮੇ ਹਨ। ਉਸ ਚਸ਼ਮੇ ਵਿੱਚ, ਉਸ ਮਾਨ ਸਰੋਵਰ ਵਿੱਚ ਪਾਤਸ਼ਾਹ ਕਹਿੰਦੇ ਵੱਡੀ ਕਿਸਮਤ ਨਾਲ ਹੀ ਕੋਈ ਇਸ਼ਨਾਨ ਕਰ ਸਕਦਾ ਹੈ। ਹਰ ਜਨ ਅੰਮ੍ਰਿਤ ਕੁੰਟ ਸਰ ਨੀਕੇ, ਵੱਡ ਭਾਗੀ ਨਿਤ ਨਵਾਈਐ। ਪੰਕਤੀ ਪੜ੍ਹ ਲਈਏ ਦੁਬਾਰਾ। ਇਹਨੂੰ ਨੀਕੇ ਬੋਲਣਾ, ਨੀਕੇ ਦਾ ਭਾਵ ਨਹਾਉਣਾ ਹੁੰਦਾ। ਜੇ ਨੀਕੇ ਕਹਤਾ ਫਿਰ ਤਾਂ ਅਰਥ ਨਹੀਂ ਬਣਨਾ। ਮਹਾਰਾਜ ਕਹਿੰਦੇ ਹੁਣ ਭਾਈ ਇਹ ਮਾਨ ਸਰੋਵਰ ਤੇ ਹਰਿਕਾ ਕੇ ਇਸ਼ਨਾਨ ਨਹੀਂ ਕਰ ਸਕਦਾ। ਜੇ ਮਾਨ ਸਰੋਵਰ ਤੇ ਹੰਸ ਚਲਿਆ ਜਾਂਦਾ ਹੈ ਤਾਂ ਉਹਨੂੰ ਮੋਤੀ ਚੁਗਣ ਵਾਸਤੇ ਆਪਣੀ ਗਰਦਨ ਝੁਕਾਉਣੀ ਪਵੇਗੀ। ਹੁਣ ਸਾਨੂੰ ਵੀ ਮਹਾਰਾਜ ਦਾ ਜਿਹੜਾ ਸ਼ਬਦ ਰੂਪੀ ਹੀਰਾ ਮੋਤੀ ਹੈ, ਨਾਮ ਹੈ, ਉਹਦੇ ਲਈ ਸਾਨੂੰ ਮਾਣ ਦੂਰ ਕਰਨਾ ਪਵੇਗਾ। ਆਪ ਗਵਾਏ ਸੇਵਾ ਕਰੇ, ਤਾ ਕਿਛ ਪਾਏ ਮਾਣ। ਫਿਰ ਮਹਾਰਾਜ ਕਹਿੰਦੇ ਭਾਈ ਉਹ ਤਾਂ ਤੂੰ ਉਸ ਸਰੋਵਰ ਵਿੱਚ ਨਹਾ ਸਕਦਾ ਹੈ। ਇੱਦਾਂ ਤਾਂ ਫਿਰ ਮਹਾਰਾਜ ਕਹਿੰਦੇ ਬੈਠਾ ਰਹੇ ਸੰਗਤ ਵਿੱਚ, ਕੋਈ ਉਹ ਨਹੀਂ। ਹੁਣ ਮਹਾਰਾਜ ਕਹਿੰਦੇ ਸੰਗਤ ਵਿੱਚ ਬੈਠਣ ਦਾ ਜਿਹੜਾ ਤਾਂ ਕੋਈ ਲਾਹਾ ਪ੍ਰਾਪਤ ਕਰਦਾ ਹੈ, ਹਿਰਦੇ ਵਿੱਚ ਸਤਿਗੁਰੂ ਦੀ ਬਾਣੀ ਵਸਾਉਂਦਾ ਹੈ। ਜਿਵੇਂ ਆਪਾਂ ਬਚਨ ਪੜ੍ਹਿਆ ਸੀ, ਮਹਾਰਾਜ ਕਹਿੰਦੇ ਨੇ ਭਾਈ ਜਿਨ੍ਹਾਂ ਨੇ ਸੱਤ ਸੱਤ ਕਰਕੇ ਸਤਿਗੁਰੂ ਦੀ ਬਚਨ ਨੂੰ ਮੰਨ ਲਿਆ ਹੈ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ। ਜਿਨ ਸਤਿਗੁਰ ਕੀ ਆਗਿਆ ਸੱਤ ਸੱਤ ਕਰਮਾਨੀ, ਉਹਨਾਂ ਦਾ ਥਾਏ ਪੈਣਾ ਹੈ। ਮਹਾਰਾਜ ਕਹਿੰਦੇ ਹੁਣ ਮੇਰੇ ਵਰਗੇ ਸੰਗਤ ਮਹਾਰਾਜ ਕਹਿੰਦੇ ਆ ਇੱਦਾਂ ਵੀ ਆ ਜਾਂਦੇ ਨੇ, ਸਤਿਗੁਰੂ ਜੀ ਬਚਨ ਕਰਦੇ ਨੇ। ਇੱਕ ਤਾਂ ਸਤਿਗੁਰ ਦੀ ਹਜ਼ੂਰੀ ਵਿੱਚ ਨਾਮ ਮੋਤੀ ਚੁਗਣ ਲਈ ਆਉਂਦੇ ਨੇ, ਇੱਕ ਐਸੇ ਹਨ ਜਿਹੜੇ ਕੋਈ ਕਹਿ ਲਈ ਜਿਵੇਂ ਕੀੜੀ ਖੱਡ ਦੇਖਦੀ ਹੈ, ਭਾਈ ਮੈਨੂੰ ਮਿਲ ਜਾਵੇ ਕੋਈ, ਕਿਸੇ ਦੇ ਔਗਣ ਦੇਖਣ ਵਾਸਤੇ ਆਉਂਦੇ ਨੇ। ਇੱਕ ਆਪਣੀ ਗਰਜਾਂ ਦੇ ਲਈ ਆਉਂਦੇ ਨੇ। ਕੋਈ ਬਿਰਲੇ ਹਨ ਪਾਤਸ਼ਾਹ ਕਹਿੰਦੇ ਜੱਗ ਮੈਂ ਉਤਮ ਕਾਢੀ ਹੈ ਬਿਰਲੇ ਕਈ ਕੇ, ਜਿਹੜੇ ਕਹਿੰਦੇ ਨੇ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਤਾਂ ਚਾਰ ਤਰ੍ਹਾਂ ਦੇ ਸੰਗਤ ਵਿੱਚ ਮਨੁੱਖ ਆਇਆ ਕਰਦੇ ਨੇ। ਇੱਕ ਗਰਜ ਦੇ ਲਈ, ਇੱਕ ਕਹਿ ਲਈਏ ਭਾਈ ਕਿਸੇ ਦੇ ਔਗੁਣ ਦੇਖਣ ਦੇ ਲਈ, ਤੇ ਇੱਕ ਪਰਮੇਸ਼ਰ ਦਾ ਨਾਮ ਮੰਗਣ ਦੇ ਲਈ। ਹੁਣ ਮਹਾਰਾਜ ਕਹਿੰਦੇ ਨਾ ਇੱਕ ਆਪਣੇ ਸੁਆਏ ਆਏ ਵਹਿ ਗੁਰ ਆਗੈ, ਸਤਿਗੁਰੂ ਜੀ ਦੇ ਬਚਨ ਨੇ, ਇੱਕ ਆਪਣੇ ਸੁਆਏ ਆਏ ਵਹਿ ਗੁਰ ਆਗੈ ਜਿਉ ਬੱਗਲ ਸਮਾਧ ਲਗਾਈਐ।
ਕਹਿੰਦੇ ਇੱਕ ਨਾ ਐਸੇ ਹਨ ਬੰਦੇ ਜੋ ਆਪਣੀ ਕਿਸੇ ਗਰਜ ਦੀ ਖਾਤਰ ਗੁਰੂ ਦੇ ਦਰ ਤੇ ਆ ਕੇ ਬੈਠਦੇ ਹਨ, ਤੇ ਇੱਕ ਮਹਾਰਾਜ ਕਹਿੰਦੇ ਬੱਗਲ ਸਮਾਧ ਲਗਾਈਐ। ਜਿਵੇਂ ਬੱਗਲਾ ਡੱਡੀਆਂ ਫੜਨ ਦੇ ਲਈ ਦੇਖਦਾ ਨਾ, ਮੈਨੂੰ ਕੋਈ ਡੱਡੀ ਮਿਲ ਜਾਵੇ, ਅੱਖਾਂ ਮੀਚ ਕੇ ਬਹਿ ਜਾਂਦਾ ਹੈ, ਪਰ ਧਿਆਨ ਉਹਦਾ ਡੱਡੀ ਵਿੱਚ ਹੁੰਦਾ ਹੈ। ਮਹਾਰਾਜ ਕਹਿੰਦੇ ਭਾਈ ਇੱਕ ਬਗਲੇ ਦੀ ਨਿਆਈ ਹਨ। ਤੇ ਹੁਣ ਮਹਾਰਾਜ ਕਹਿੰਦੇ ਅੱਖੀ ਤਾਂ ਪੀਟੈ ਨਾਕ ਪਕੜਾ ਠੱਗਣ ਕੋ ਸੰਸਾਰ। ਐਦਾਂ ਦੇ ਮਨੁੱਖ ਵੀ ਹਨ। ਬਗਲਾ ਕਾਗ ਨੀਚ ਕੀ ਸੰਗਤ ਜਾਏ ਕਰੰਗ ਵਿਖੂ ਮੁਖ ਲਾਈਐ। ਬਗਲਾ ਕਾਗ, ਕਾਂ ਨੂੰ ਕਿਹਾ ਤੇ ਬਗਲੇ ਨੂੰ ਮਹਾਰਾਜ ਕਹਿੰਦੇ ਨੀਚ ਕੀ ਸੰਗਤ। ਹੁਣ ਇੱਥੇ ਧਿਆਨ ਦਿਓ, ਮਹਾਰਾਜ ਕਹਿੰਦੇ ਮਨੁੱਖ ਐਸੇ ਹਨ, ਇੱਕ ਕਾਂ ਦੀ ਨਿਆਈ ਹਨ, ਇੱਕ ਬਗਲੇ ਦੀ ਨਿਆਈ ਹਨ, ਨੀਚ ਕੀ ਸੰਗਤ। ਹੁਣ ਇੱਥੇ ਸਾਕਤ ਪੁਰਸ਼ਾਂ ਦੀ ਗੱਲ ਕੀਤੀ ਹੈ ਮਹਾਰਾਜ ਨੇ, ਬੇਕਾਰੀ ਹਨ, ਬਗਲੇ ਦੀ ਨਿਆਈ ਹਨ, ਕਾਂ ਦੀ ਨਿਆਈ ਹਨ। ਕਾਂ ਕਿੱਥੇ ਠੁੰਗਾ ਮਾਰਦਾ ਸਭ ਦੇਖਦੇ ਆ ਨਾ ਆਪਾਂ। ਹੁਣ ਮਹਾਰਾਜ ਕਹਿੰਦੇ ਭਾਈ ਇਹ ਨੀਚਾਂ ਦੀ ਨੀਚਾਂ ਦੀ ਸੰਗਤ ਹੈ, ਜਾਏ ਕਰੰਗ ਵਿਖੂ ਮੁਖ ਲਾਈਐ। ਇਹ ਕਰੰਗ ਭਾਵ ਜਾ ਕੇ ਕਰੰਗਾਂ ਤੇ ਠੁੰਗਾ ਮਾਰਨੀਆਂ ਹਨ। ਇਹ ਸੰਗਤ ਮਹਾਰਾਜ ਕਹਿੰਦੇ ਉਹ ਕਿਸੇ ਵਿਅਰਥ ਵਾਸਤੇ ਗੁਰੂ ਦਰ ਤੇ ਆਉਂਦੇ ਹਨ, ਤਾਂ ਇੱਥੋਂ ਉੱਠ ਕੇ ਕੋਈ ਮੁਰਦਾਰ, ਹੁਣ ਕਹਿ ਲਈਏ ਭਾਈ ਇੱਥੋਂ ਉੱਠ ਕੇ ਜਦੋਂ ਬੰਦਾ ਬਾਹਰ ਜਾਂਦਾ ਨਾ ਫਿਰ ਨਿੰਦਿਆ ਕਰਦਾ। ਮਹਾਰਾਜ ਕਹਿੰਦੇ ਸਮਝ ਲਈਏ, ਐ ਸਮਝ ਲਓ ਜਿਵੇਂ ਪਰ ਕਰੰਗਾਂ ਤੇ ਜਾ ਕੇ ਭਾਈ ਠੋਂਗਾ ਮਾਰਨੀਆਂ ਹੁੰਦਾ, ਆਪਣੇ ਅੰਦਰ ਭਾਵ ਗੰਦਗੀ ਲੈ ਕੇ ਵਿਖੂ ਮੁਖ ਲਾਈਐ, ਵਿਖ ਜ਼ਹਿਰ ਖਾਈ ਜਾਂਦੇ ਨੇ ਮਹਾਰਾਜ ਕਹਿੰਦੇ। ਹੁਣ ਮਹਾਰਾਜ ਚਰਨਾਂ ਵਿੱਚ ਲਾਸਟ ਪੰਕਤੀ ਵਿੱਚ ਪਾ ਸਕਣ ਨੇ, ਨਾਨਕ ਮੇਲ ਮੇਲ ਪ੍ਰਭ ਸੰਗਤ ਮਿਲ ਸੰਗਤ ਹੰਸ ਕਰਾਈਐ। ਸਤਿਗੁਰੂ ਦਰ ਤੇ ਹੀ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ ਮੈਨੂੰ ਗੁਰੂ ਦੀ ਸੰਗਤ ਮਿਲਾਈ ਰੱਖੀ ਤੇ ਰੱਬ ਦੇ ਪਿਆਰਿਆਂ ਦੀ ਸੰਗਤ ਮਿਲਾਈ ਰੱਖੀ। ਗੁਰੂ ਦੀ ਸੰਗਤ ਵਿੱਚ ਮਿਲ ਕੇ ਮਹਾਰਾਜ ਅਸੀਂ ਆਪ ਜੀ ਦੇ ਗੁਣ ਗਾ ਗਾ ਕੇ ਅਸੀਂ ਮਹਾਰਾਜ ਕਾਂ ਤੋਂ ਹੰਸ ਬਣ ਜਾਵਾਂਗੇ। ਜਦੋਂ ਤੋਰੀ ਸੰਗਤ ਕਰਾਂਗੇ ਤੁਹਾਡੇ ਗੁਣਾਂ ਨੂੰ ਗਾਵਾਂਗੇ ਪਾਤਸ਼ਾਹ ਜੀ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤ ਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਿਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ ਜ਼ਿੰਦਗੀ ਦੇ ਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ
ਜ਼ਿੰਦਗੀ ਬੇਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ। ਜ਼ਿੰਦਗੀ ਬੇਰੰਗ ਦੀਆਂ, ਕਰਦੀਆਂ ਤੰਗ ਨੇ ਪੀੜਾਂ।
ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ। ਸੋਭਾ ਤੇਰੇ ਦਰ ਦੀ ਦਾਤਾ ਗਾਉਂਦੇ ਮੈਂ ਵੇਖੇ ਸਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ। ਸੁਣਿਆ ਤੇਰੇ ਦਰ ਤੋਂ ਦਾਤਾ ਡੁੱਬਦਿਆਂ ਨੂੰ ਮਿਲਣ ਸਹਾਰੇ।
ਹਾਂ, ਬਖਸ਼ੋ ਜੋ ਭੁੱਲਾਂ ਮੇਰੀਆਂ, ਬਖਸ਼ੋ ਜੋ ਭੁੱਲਾਂ ਮੇਰੀਆਂ, ਮੈਨੂੰ ਨੇ ਡੰਗ ਦੀਆਂ। ਲਿਖ ਦਿਓ ਮੇਰੇ ਕਰਮਾਂ ਦੇ ਵਿੱਚ ਘੜੀਆਂ ਸਤਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ
ਘੜੀਆਂ ਸਤਿਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਿਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ। ਘੜੀਆਂ ਸਤਿਸੰਗ ਦੀਆਂ, ਲਿਖ ਦਿਓ ਮੇਰੇ ਕਰਮਾਂ ਦੇ ਵਿੱਚ।
ਨਾਨਕ ਮੇਲ ਮੇਲ ਪ੍ਰਭ ਸੰਗਤ, ਮਿਲ ਸੰਗਤ ਹੰਸ ਕਰਾਈਏ। ਜਦੋਂ ਰੱਬ ਦੇ ਪਿਆਰਿਆਂ ਦੀ, ਗੁਰੂ ਦੀ ਸੰਗਤ ਮਿਲਦੀ ਏ, ਫਿਰ ਨਾਮ ਰੋਤੀ ਮੋਤੀ ਚੁੱਕ ਕੇ ਬੰਦਾ ਹੰਸ ਬਣ ਜਾਂਦਾ ਹੈ, ਕਾਂ ਤੋਂ ਹੰਸ ਬਣ ਜਾਂਦਾ, ਕਾਂ ਰੂਪੀ ਬਿਰਤੀ ਨੂੰ ਛੱਡ ਕੇ ਹੰਸ ਬਣ ਜਾਂਦਾ ਹੈ, ਗੰਦਗੀ ਖਾਣੋਂ ਹਟ ਜਾਂਦਾ ਹੈ, ਫਿਰ ਪਰਮੇਸ਼ਰ ਦਾ ਬੰਦਗੀ ਤੱਕ ਧਿਆਨ ਰੱਖਦਾ ਹੈ। ਬਗਲੇ ਦੀ ਨਿਆਈ ਨੂੰ ਛੱਡ ਕਰਕੇ ਮਨੁੱਖ ਫਿਰ ਪਰਮੇਸ਼ਰ ਦੀ ਬੰਦਗੀ ਵੱਲ ਜਾਂਦਾ, ਪਰ ਹੋਊ ਜਦੋਂ ਜਦੋਂ ਰੱਬ ਦੇ ਪਿਆਰਿਆਂ ਦਾ ਸੰਗ ਹੋ ਜਾਵੇਗਾ। ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਸਮਾਂ ਹੈ। ਇੱਕ ਗਜਨੀ ਸ਼ਹਿਰ ਦੇ ਰਹਿਣ ਵਾਲਾ ਭਾਈ ਕਟਾਰੂ ਹੋਇਆ ਹੈ ਅਤੇ ਇਹ ਆਪਣੀ ਇੱਕ ਦੁਕਾਨ ਪਾਉਂਦਾ ਹੈ। ਆਪਾਂ ਸੰਗਤ ਦੀ ਗੱਲ ਕੀਤੀ ਹੈ, ਜਦੋਂ ਸੰਗਤ ਵਿੱਚ ਬੰਦਾ ਮਿਲ ਜਾਂਦਾ ਹੈ। ਤੇ ਹੁਣ ਇਹ ਦੁਕਾਨ ਕਰਦਾ, ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਕਰਦਾ ਤੇ ਸਤਿਗੁਰੂ ਜੀ ਦੀ ਮਹਿਮਾ ਸੁਣਦਾ ਹੈ। ਸਤਿਗੁਰੂ ਦੇ ਪਿਆਰਿਆਂ ਲਵੋਂ ਗੁਰਸਿੱਖਾਂ ਵਿੱਚ ਉੱਠਣਾ ਬੈਠਣਾ ਹੈ। ਹੁਣ ਆਮ ਜੀ ਗੱਲ ਕਹਿੰਦੇ ਨੇ ਭਾਈ, ਜੈਸੀ ਸੰਗਤ ਵੈਸੀ ਰੰਗਤ। ਹੁਣ ਜਿਹੀ ਜੀ ਬੰਦਾ ਸੰਗਤ ਕਰਦਾ ਫਿਰ ਉਹੀ ਜਿਹੀ ਰੰਗ ਚੜ੍ਹ ਜਾਵੇਗਾ। ਰੱਬ ਦੇ ਪਿਆਰਿਆਂ ਵਿੱਚ ਬੈਠਾਂਗੇ ਤਾਂ ਫਿਰ ਪਰਮੇਸ਼ਰ ਦੀ ਬੰਦਗੀ ਦਾ ਧਿਆਨ ਕਰਾਂਗੇ। ਜੇ ਸਾਕਤਾਂ ਪੁਰਸ਼ ਨਿੰਦਿਆ ਕਰਨ ਵਾਲਿਆਂ ਵਿੱਚ ਬੈਠेंगे ਫਿਰ ਉਹੇ ਜਿਹੇ ਬਣ ਜਾਵਾਂਗੇ। ਤੇ ਹੁਣ ਸਤਿਗੁਰੂ ਜੀ ਦੀ ਮਹਿਮਾ, ਸਤਿਗੁਰੂ ਜੀ ਦੀ ਵਡਿਆਈ ਸੁਣਦਾ ਹੈ, ਸੁਣ ਸੁਣ ਕੇ ਨਾ ਮਨ ਵਿੱਚ ਖਿਆਲ ਆਇਆ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਪੇਖਣ ਕਾ ਚਾਓ।
ਏਦਾਂ ਮਨ ਵਿੱਚ ਆ ਆ ਗਿਆ ਵੀ ਮਹਾਰਾਜ ਨੂੰ ਮੈਂ ਦਰਸ਼ਨ ਮੈਂ ਵੀ ਕਰਾਂ। ਗੁਰਸਿੱਖਾਂ ਨੂੰ ਕਹਿਣ ਲੱਗੇ, ਜਿਹਦੀ ਮਹਿਮਾ ਗਾਉਂਦੇ ਹੋ ਕਿਰਪਾ ਕਰੋ ਮੈਨੂੰ ਉਹਦੇ ਦਰਸ਼ਨ ਵੀ ਕਰਾਓ। ਹੁਣ ਗਜਨੀ ਸ਼ਹਿਰ ਤੋਂ ਗੁਰਸਿੱਖਾਂ ਨੇ ਕਹਿਣਾ ਕੀਤਾ, ਕਹਿੰਦੇ ਭਾਈ ਜੇ ਦਰਸ਼ਨ ਕਰਨੇ ਨਾ ਭਾਈ ਕਟਾਰੂ, ਤਾਂ ਤੈਨੂੰ ਸਤਿਗੁਰੂ ਦੇ ਚਰਨਾਂ ਵਿੱਚ ਜਾਣਾ ਪਵੇਗਾ। ਧੰਨ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ, ਪਹਿਲੀ ਜੋਤ ਧੰਨ ਗੁਰੂ ਨਾਨਕ ਪਾਤਸ਼ਾਹ, ਪੰਜਵੀਂ ਜੋਤ ਵਿੱਚ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਧਰਤੀ ਤੇ ਬਿਰਾਜਮਾਨ ਨੇ, ਸੰਗਤਾਂ ਨੂੰ ਉੱਥੇ ਤਾਰਦੇ ਨੇ। ਹੁਣ ਮਨ ਵਿੱਚ ਇਹ ਖਿਆਲ ਆ ਮੈਂ ਛੇਤੀ ਦਰਸ਼ਨ ਕਰਾਂ। ਹੁਣ ਕਹਿੰਦੇ ਆਪਣੇ ਪਰਿਵਾਰ ਨੂੰ ਲੈ ਕੇ ਨਾ ਭਾਈ ਕਟਾਰੂ ਗਜਨੀ ਸ਼ਹਿਰ ਤੋਂ ਚੱਲਦਾ ਹੈ ਤੇ ਨਾਲੇ ਗਾਉਂਦਾ ਆਉਂਦਾ, ਪਾਤਸ਼ਾਹ ਕਿਰਪਾ ਕਰਿਓ। ਇੱਕ ਮਨ ਵਿੱਚ ਕਾਹਲ ਹੋ ਗਈ, ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਉ, ਨਾਨਕ ਮੇਲ ਮੇਲ ਸੰਗਤ ਮਿਲ ਸੰਗਤ ਹੰਸ ਕਰਾਈਐ। ਇਹ ਕੱਲ ਆਪਾਂ ਅੱਜ ਵਿਚਾਰ ਇੱਥੋਂ ਆਰੰਭ ਕਰ ਰਹੇ ਹਾਂ, ਧਿਆਨ ਰੱਖੋ। ਜਦੋਂ ਸੰਗਤ ਮਿਲਦੀ ਹੈ ਫਿਰ ਰੱਬ ਦਾ ਪਿਆਰਾ ਬਣ ਜਾਂਦਾ। ਫਿਰ ਮਹਾਰਾਜ ਕਹਿੰਦੇ ਰੱਬ ਦੇ ਪਰਮਾਤਮਾ ਅਤੇ ਪਿਆਰਿਆਂ ਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ ਹੈ। ਭੇਦ ਨਾ ਜਾਣੋ ਮੂਲ ਸਾਈਂ ਜਿਹਿਆ, ਪਰ ਸਾਨੂੰ ਸੰਗਤ ਕਰਨੀ ਪਵੇਗੀ ਤਾਂ ਗੱਲ ਬਣਨੀ ਹੈ ਭਾਈ। ਹੁਣ ਇਹ ਪੜ੍ਹਦਾ ਹੁੰਦਾ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਛੇਤੀ ਛੇਤੀ ਜੀ ਮੁੱਕ ਪੈਂਡਿਆ, ਛੇਤੀ ਛੇਤੀ ਜੀ ਮੁੱਕ ਪੈਂਡਿਆ।
ਛੇਤੀ ਛੇਤੀ ਜੀ ਮੁੱਕ ਪੈਂਡਿਆ, ਛੇਤੀ ਛੇਤੀ ਜੀ ਮੁੱਕ ਪੈਂਡਿਆ।
ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ ਜੀ, ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ।
ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਸੱਚੇ ਪਾਤਸ਼ਾਹ ਦੇ ਕਰਨੇ ਨੇ ਦੀਦਾਰੇ, ਛੇਤੀ ਛੇਤੀ ਮੁੱਕ ਪੈਂਡਿਆ। ਛੇਤੀ ਛੇਤੀ ਮੁੱਕ ਪੈਂਡਿਆ।
ਲੋਕ ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਟੈ ਧਰਮ ਹਦੂਰ।
ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਧ ਆਗੇ।